ਸੂਬੇ ਅਸਾਮ ਤੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹੀ ਧਰਤੀ ਸਥਾਨ ਗੁਰਦੁਆਰਾ ਧੂਪੜੀ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਦੇਸ਼ ਦੇ ਅੱਡ ਅੱਡ ਸੂਬਿਆਂ ਤੋਂ ਹੁੰਦਾ ਹੋਇਆ ਪਟਿਆਲਾ ਸ਼ਹਿਰ 'ਚ ਆਇਆ ਸੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਸਥਾਨ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਅਤੇ ਉੱਥੇ ਮੈਂ ਜਿੱਥੇ ਸਵਾਗਤ ਕੀਤਾ ਉਸ ਨਗਰ ਕੀਰਤਨ ਦਾ, ਇੱਕ ਮੰਗ ਕੀਤੀ ਆ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੋਂ ਚਿੱਠੀ ਲਿਖ ਕੇ ਔਰ ਕਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾਂ ਦੀ ਸ਼ਹਾਦਤ ਨੂੰ ਸਮਰਪਿਤ ਸਮਾਗਮਾਂ ਦੇ ਵਿੱਚ 350 ਫੁੱਟ ਉੱਚਾ ਇੱਕ ਸਤੰਭ, ਮਤਲਬ ਮਨਾਰੇ ਫਰੀਡਮ ਆਫ ਰਿਲੀਜਨ ਔਰ ਮਨਾਰੇ ਧਰਮ ਦੀ ਆਜ਼ਾਦੀ ਦਾ ਸਤੰਭ ਜਿਹੜਾ ਹੈ ਉਹ ਉਸਾਰਿਆ ਜਾਵੇ। ਜਿਵੇਂ ਪਿੱਲਰ ਆਫ ਯੂਨਿਟੀ ਗੁਜਰਾਤ ਦੇ ਵਿੱਚ ਸਰਦਾਰ ਪਟੇਲ ਦੀ ਯਾਦ ਨੂੰ ਰੱਖਣ ਲਈ ਬਣਾਇਆ, ਅਸਲ ਮਾਇਨੇ ਵਿੱਚ ਮੈਂ ਸਮਝਦਾ ਪਿੱਲਰ ਆਫ ਯੂਨਿਟੀ ਦੀ ਹੱਕਦਾਰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਆ, ਕਿਉਂਕਿ ਅੱਡ ਅੱਡ ਧਰਮ, ਅੱਡ ਅੱਡ ਭਾਸ਼ਾਵਾਂ, ਅੱਡ ਅੱਡ ਸੱਭਿਆਚਾਰ ਇਸ ਮੁਲਕ ਦੇ ਵਿੱਚ ਜੇ ਅੱਜ ਕਾਇਮ ਨੇ ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੀ ਬਦੌਲਤ ਨੇ। ਔਰ ਅੱਜ ਮੁਲਕ ਦੇ ਵਿੱਚ, ਖਾਸ ਤੌਰ 'ਤੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਡਰ ਦਾ, ਸਹਿਮ ਦਾ, ਭੈ ਦਾ ਵਾਤਾਵਰਨ ਆ, ਐਸੇ ਸਮੇਂ ਮਨੁੱਖਤਾ ਨੂੰ ਸੰਦੇਸ਼ ਦੇਣ ਲਈ, ਲੋਕਾਂ ਨੂੰ ਸੰਦੇਸ਼ ਦੇਣ ਲਈ, ਭੈ ਰਹਿਤ ਸਮਾਜ ਦੀ ਸਿਰਜਣਾ ਲਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਬੋਲ ਨੇ, "ਭੈ ਕਾਹੂ ਕੋ ਦੇਤ ਨਹੀਂ, ਨਾ ਭੈ ਮਾਨ ਤਾਣ, ਜੀਓ ਔਰ ਜੀਣੇ ਦੋ", ਨਾ ਕਿਸੇ ਤੋਂ ਡਰੋ, ਨਾ ਕਿਸੇ ਨੂੰ ਡਰਾਓ। ਇਹ ਉਸ 350 ਫੁੱਟ ਉੱਚੇ ਸਤੰਭ 'ਤੇ ਜੋ ਮਨਾਰੇ ਫਰੀਡਮ ਆਫ ਰਿਲੀਜਨ ਦੀ ਉਸਾਰੀ ਦੀ ਜੋ ਮੰਗ ਕੀਤੀ ਹੈ, ਉਹਦੇ 'ਤੇ ਉਕਰੇ ਜਾਣ ਤਾਂ ਕਿ ਅਸੀਂ ਪ੍ਰੇਰਨਾ ਲੈ ਸਕੀਏ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਉਸ ਮਹਾਨ ਸੋਚ ਤੋਂ। ਇਹ ਭਾਰਤ ਦੇ ਪ੍ਰਧਾਨ ਮੰਤਰੀ ਤੋਂ ਮੈਂ ਮੰਗ ਕੀਤੀ ਆ ਔਰ ਇਹ ਵੀ ਗੱਲ ਕੀਤੀ ਆ, ਮਾਨਯੋਗ ਮੈਂ ਪ੍ਰਧਾਨ ਸਾਹਿਬ SGPC ਦੇ ਉੱਥੇ ਹਾਜ਼ਰ ਸੀ, ਉਹਨਾਂ ਤੋਂ ਵੀ ਮੰਗ ਕੀਤੀ ਆ ਕਿ ਜੇ ਕੇਂਦਰ ਸਰਕਾਰ ਕੰਨੀ ਕਤਰਾਉਂਦੀ ਆ ਤਾਂ SGPC ਜਿਹੜੀ ਹੈ ਉਹ ਇਹ ਸਤੰਭ ਦੀ ਉਸਾਰੀ ਕਰਾਵੇ, ਤਾਂ ਕਿ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਮਹਾਨ ਸਿੱਖਿਆਵਾਂ ਤੋਂ ਆਉਣ ਵਾਲੀ ਪੀੜ੍ਹੀ ਨੂੰ ਜਾਣੂ ਕਰਾ ਸਕੀਏ। ਸੂਬੇ ਅਸਾਮ ਤੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹੀ ਧਰਤੀ ਸਥਾਨ ਗੁਰਦੁਆਰਾ ਧੂਪੜੀ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਦੇਸ਼ ਦੇ ਅੱਡ ਅੱਡ ਸੂਬਿਆਂ ਤੋਂ ਹੁੰਦਾ ਹੋਇਆ ਪਟਿਆਲਾ ਸ਼ਹਿਰ 'ਚ ਆਇਆ ਸੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਸਥਾਨ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਅਤੇ ਉੱਥੇ ਮੈਂ ਜਿੱਥੇ ਸਵਾਗਤ ਕੀਤਾ ਉਸ ਨਗਰ ਕੀਰਤਨ ਦਾ, ਇੱਕ ਮੰਗ ਕੀਤੀ ਆ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੋਂ ਚਿੱਠੀ ਲਿਖ ਕੇ ਔਰ ਕਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾਂ ਦੀ ਸ਼ਹਾਦਤ ਨੂੰ ਸਮਰਪਿਤ ਸਮਾਗਮਾਂ ਦੇ ਵਿੱਚ 350 ਫੁੱਟ ਉੱਚਾ ਇੱਕ ਸਤੰਭ, ਮਤਲਬ ਮਨਾਰੇ ਫਰੀਡਮ ਆਫ ਰਿਲੀਜਨ ਔਰ ਮਨਾਰੇ ਧਰਮ ਦੀ ਆਜ਼ਾਦੀ ਦਾ ਸਤੰਭ ਜਿਹੜਾ ਹੈ ਉਹ ਉਸਾਰਿਆ ਜਾਵੇ। ਜਿਵੇਂ ਪਿੱਲਰ ਆਫ ਯੂਨਿਟੀ ਗੁਜਰਾਤ ਦੇ ਵਿੱਚ ਸਰਦਾਰ ਪਟੇਲ ਦੀ ਯਾਦ ਨੂੰ ਰੱਖਣ ਲਈ ਬਣਾਇਆ। ਅਸਲ ਮਾਇਨਿਆਂ ਵਿੱਚ ਮੈਂ ਸਮਝਦਾ ਪਿੱਲਰ ਆਫ ਯੂਨਿਟੀ ਦੀ ਹੱਕਦਾਰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਆ, ਕਿਉਂਕਿ ਅੱਡ ਅੱਡ ਧਰਮ, ਅੱਡ ਅੱਡ ਭਾਸ਼ਾਵਾਂ, ਅੱਡ ਅੱਡ ਸੱਭਿਆਚਾਰ ਇਸ ਮੁਲਕ ਦੇ ਵਿੱਚ ਜੇ ਅੱਜ ਕਾਇਮ ਨੇ ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੀ ਬਦੌਲਤ ਨੇ। ਔਰ ਅੱਜ ਮੁਲਕ ਦੇ ਵਿੱਚ, ਖਾਸ ਤੌਰ 'ਤੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਡਰ ਦਾ, ਸਹਿਮ ਦਾ, ਭੈ ਦਾ ਵਾਤਾਵਰਨ ਆ, ਐਸੇ ਸਮੇਂ ਮਨੁੱਖਤਾ ਨੂੰ ਸੰਦੇਸ਼ ਦੇਣ ਲਈ, ਲੋਕਾਂ ਨੂੰ ਸੰਦੇਸ਼ ਦੇਣ ਲਈ, ਭੈ ਰਹਿਤ ਸਮਾਜ ਦੀ ਸਿਰਜਣਾ ਲਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਬੋਲ ਨੇ, "ਭੈ ਕਾਹੂ ਕੋ ਦੇਤ ਨਹੀਂ, ਨਾ ਭੈ ਮਾਨ ਤਾਣ, ਜੀਓ ਔਰ ਜੀਣੇ ਦੋ", ਨਾ ਕਿਸੇ ਤੋਂ ਡਰੋ, ਨਾ ਕਿਸੇ ਨੂੰ ਡਰਾਓ। ਇਹ ਉਸ 350 ਫੁੱਟ ਉੱਚੇ ਸਤੰਭ 'ਤੇ ਜੋ ਮਨਾਰੇ ਫਰੀਡਮ ਆਫ ਰਿਲੀਜਨ ਦੀ ਉਸਾਰੀ ਦੀ ਜੋ ਮੰਗ ਕੀਤੀ ਹੈ, ਉਹਦੇ 'ਤੇ ਉਕਰੇ ਜਾਣ ਤਾਂ ਕਿ ਅਸੀਂ ਪ੍ਰੇਰਨਾ ਲੈ ਸਕੀਏ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਉਸ ਮਹਾਨ ਸੋਚ ਤੋਂ। ਇਹ ਭਾਰਤ ਦੇ ਪ੍ਰਧਾਨ ਮੰਤਰੀ ਤੋਂ ਮੈਂ ਮੰਗ ਕੀਤੀ ਆ। ਔਰ ਇਹ ਵੀ ਗੱਲ ਕੀਤੀ ਆ, ਮਾਨਯੋਗ ਮੈਂ ਪ੍ਰਧਾਨ ਸਾਹਿਬ SGPC ਦੇ ਉੱਥੇ ਹਾਜ਼ਰ ਸੀ, ਉਹਨਾਂ ਤੋਂ ਵੀ ਮੰਗ ਕੀਤੀ ਆ ਕਿ ਜੇ ਕੇਂਦਰ ਸਰਕਾਰ ਕੰਨੀ ਕਤਰਾਉਂਦੀ ਆ ਤਾਂ SGPC ਜਿਹੜੀ ਹੈ ਉਹ ਇਹ ਸਤੰਭ ਦੀ ਉਸਾਰੀ ਕਰਾਵੇ, ਤਾਂ ਕਿ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਮਹਾਨ ਸਿੱਖਿਆਵਾਂ ਤੋਂ ਆਉਣ ਵਾਲੀ ਪੀੜ੍ਹੀ ਨੂੰ ਜਾਣੂ ਕਰਾ ਸਕੀਏ।